YouTube family, ਕਿਵੇਂ ਹੋ ਜੀ ਸਾਰੇ? ਤੇ ਮੈਂ ਤੇ ਜਗਮੀਤ ਇੱਧਰੋਂ ਆਏ ਸੀਗੇ, ਅੱਡੇ ਤੇ ਗਏ ਸੀ, ਸਾਨੂੰ ਕੰਮ ਸੀਗਾ। ਪਹਿਲਾਂ ਮੈਂ ਤੜਕੇ ਗਈ ਤੇ ਹੁਣ ਫੇਰ ਜਾਣਾ ਪਿਆ। ਤੇ ਇੱਥੋਂ ਨਾ ਅਸੀਂ ਆਏਂ ਆਈ ਜਾਂਦੇ ਸੀ ਅੱਡੇ ਤੋਂ, ਤੇ ਇੱਥੋਂ ਰਾਹ 'ਚ ਉਹਨਾਂ ਭੈਣਾਂ ਨੇ ਸਾਨੂੰ ਆਵਾਜ਼ ਮਾਰ ਲਈ। ਮੈਂ ਹੁਣ ਇੱਥੇ ਉਹਨਾਂ ਦੇ ਘਰੇ ਹੀ ਬੈਠੀ ਆ। ਉਹਨਾਂ ਨੇ ਨਹੀਂ ਤਾਂ ਵਿੱਚ ਵੀਡੀਓ ਦੇ ਆਉਣਾਗਾ ਤੇ ਨਹੀਂ ਉਹਨਾਂ ਨੇ ਵਿੱਚ ਬੋਲਣਾ। ਤੇ ਬਹੁਤ ਜ਼ਿਆਦਾ ਭੈਣਾਂ ਨੇ ਮੇਰੇ ਨਾਲ ਗੱਲਾਂ ਕੀਤੀਆਂ, ਸਾਡੇ ਪਿੰਡ ਦੀਆਂ ਹੀ ਆ ਭੈਣਾਂ। ਤੇ ਕਹਿੰਦੀਆਂ ਜਿੱਦੇ ਅਸੀਂ ਕਿਹਾ ਜਗਮੀਤ ਦੀ ਮੰਮੀ ਨੇ ਹੁਣ ਜਿੰਦਰਾ ਲਾਇਆ ਨਾ ਗੇਟ ਨੂੰ ਤੇ ਇੱਥੋਂ ਦੀ ਲੰਘੂਗੀ, ਤੇ ਕਹਿੰਦੀਆਂ ਅਸੀਂ ਬਾਹਰ 'ਚ ਖੜ ਜਾਣਾ ਵਾ ਵੀ ਕਿੰਨਾ ਮੋਹ ਪ੍ਰੇਮ ਆ ਹਨਾ ਪਿੰਡ 'ਚ। ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਕੁਛ ਕੁ ਲੋਕ ਮੈਨੂੰ ਐਂ ਕਹਿ ਦਿੰਦੇ ਵੀ ਤੂੰ ਵੀਡੀਓ ਪਾਉਣੀ ਆ, ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੇ ਕੀ ਲੱਛਣ ਫੜੇ ਆ। ਤੇ ਕੁਛ ਕੁ ਲੋਕ ਐਵੇਂ ਦੇ, ਕੋਈ ਬੰਦੇ ਭੈਣਾਂ ਦੇ ਵਿੱਚ ਪਿਆਰ ਕਿੰਨਾ ਹਨਾ। ਮੈਨੂੰ ਇੱਥੋਂ ਤੁਰੀ ਜਾਂਦੀ ਨੂੰ ਆਵਾਜ਼ ਮਾਰੀ, ਪਹਿਲਾਂ ਮੈਨੂੰ ਪਾਣੀ ਪੁੱਛਿਆ, ਫਿਰ ਮੈਨੂੰ ਚਾਹ ਪੁੱਛੀ। ਮੈਂ ਕਿਹਾ ਕਾਸੇ ਦੀ ਲੋੜ ਨਹੀਂ ਭੈਣੇ, ਧੰਨਵਾਦ ਤੁਸੀਂ ਮੈਨੂੰ ਆਵਾਜ਼ ਮਾਰੀ ਹਨਾ। ਤੇ ਇੰਨੀਆਂ ਮੈਂ ਅੱਧਾ ਘੰਟਾ ਹੋ ਗਿਆ ਇੱਥੇ ਬੈਠੀ ਨੂੰ, ਮੇਰੇ ਨਾਲ ਗੱਲਾਂ ਕੀਤੀਆਂ। ਹੁਣ ਕਹਿੰਦੀਆਂ ਸਾਡੇ ਨਾਲ ਇੱਥੇ ਸਾਡੇ ਘਰੇ ਬਹਿ ਕੇ ਵੀਡੀਓ ਬਣਾ ਕੇ ਲੈ ਕੇ ਜਾਣਾ, ਸਾਡਾ ਗੇਟ ਆਉਣਾ ਚਾਹੀਦਾ ਵਿੱਚ ਇੱਥੋਂ। ਤੇ ਕਹਿੰਦੇ ਜਦੋਂ ਤੁਸੀਂ ਲੱਡੂ ਲੈ ਕੇ ਆਏ, ਉੱਤੇ ਪਾਇਆ ਸੀ ਨਾ ਲੱਡੂਆਂ ਵਾਲਾ ਬਲੌਗ, ਜਿੱਦੇ ਮੈਂ ਚੁਪਹਿਰੇ ਦੇ ਪਾਠ ਤੇ ਗਈ ਸੀਗੀ ਤੇ ਮੈਂ ਦੋ ਡੱਬੇ ਲੈ ਕੇ ਆਈ। ਮੈਂ ਕਿਹਾ ਸੀ ਵੀ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ ਤੇ ਮੈਂ ਉਹਦੀ ਖੁਸ਼ੀ 'ਚ ਸੰਗਤ ਦਾ ਮੂੰਹ ਮਿੱਠਾ ਕਰਾਉਣਾ ਵਾ। ਤੇ ਕਹਿੰਦੇ ਹਾਂ ਹਾਂ, ਸਾਡਾ ਘਰ ਕਾਹਤੋਂ ਨੀ ਵਿੱਚ ਲੈ ਕੇ ਆਂਦਾ? ਮੈਂ ਕਿਹਾ ਤੁਸੀਂ ਕਹਿੰਦੇ ਉਹ ਫਲਾਨਿਆਂ ਦੀ ਕੋਠੀ ਆ ਗਈ, ਉਹਨਾਂ ਦਾ ਘਰ ਆ ਗਿਆ, ਸਾਡੇ ਘਰ ਦਾ ਸ਼ੂਟ ਕਾਹਤੋਂ ਨਹੀਂ ਲਿਆ? ਤੇ ਅੱਜ ਬਲੌਗ ਪੂਰਾ ਦੇਖਿਓ, ਆਪਾਂ ਇਹਨਾਂ ਦੇ ਇੱਥੋਂ ਬਾਹਰ ਦਾ ਸ਼ੂਟ ਜਦੋਂ ਨਿਕਲੇ ਉਦੋਂ ਬਲੌਗ ਦੇ ਵਿੱਚ ਸ਼ੂਟ ਕਰਾਂਗੇ। ਤੇ ਬਲੌਗ ਨੂੰ ਪੂਰਾ ਦੇਖਿਓ। ਤੇ ਗੱਲ ਹੁੰਦੀ ਹੈ ਸਾਰੀ ਮੋਹ ਪ੍ਰੇਮ ਦੀ, ਪਿਆਰ ਮੁਹੱਬਤ ਦੀ ਹਨਾ। ਤੇ ਇਹ ਵਿਚਾਰੀਆਂ ਕਹਿੰਦੀਆਂ ਦੇਖਦੀਆਂ ਤਾਂ ਅਸੀਂ ਤੈਨੂੰ ਹੈਗੀਆਂ, ਸਾਨੂੰ ਐਂ ਵੀ ਪਤਾ ਵੀ ਤੂੰ ਸਾਡੇ ਪਿੰਡ ਦੀ ਆਂ, ਤੇ ਵੀ ਪਰ ਅਸੀਂ ਬਾਜ਼ ਨਹੀਂ ਮਾਰੀ ਸੀ ਕਦੇ ਵੀ, ਸਾਨੂੰ ਐਂ ਜੇ ਸੀਗਾ ਵੀ ਪਤਾ ਨਹੀਂ ਹਨਾ ਕਿਵੇਂ ਦਾ ਸੁਭਾਅ ਹੋਊਗਾ। ਤੇ ਕਹਿੰਦੀਆਂ ਬਹੁਤ ਵਧੀਆ ਲੱਗਿਆ ਮਿਲ ਕੇ ਹਨਾ, ਮੋਹ ਪ੍ਰੇਮ ਹੋਵੇ ਤਾਂ ਐਦਾਂ ਦਾ ਹੋਵੇ, ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ। ਤੇ ਬਾਕੀ ਤੁਸੀਂ ਮੈਂ ਜਿਹੜੇ ਬਲੌਗ ਤੜਕੇ ਕੱਲ ਸ਼ਾਮ ਨੂੰ ਪਾਇਆ ਸੀ, ਉਹ 'ਚ ਤੁਸੀਂ ਮੈਨੂੰ ਸਾਰਿਆਂ ਨੇ ਬਹੁਤ ਕਮੈਂਟ ਕੀਤੇ ਵੀ ਤੂੰ ਟੈਨਸ਼ਨ ਨਾ ਲਿਆ ਕਰ, ਜੋ ਕਹਿੰਦਾ ਕੋਈ ਕਹੀ ਜਾਵੇ। ਤੇ ਆਪਾਂ ਅੱਜ ਤੋਂ ਬਾਅਦ ਕਿਸੇ ਦੀ ਸਿਰਦਰਦੀ ਨਹੀਂ ਲੈਣੀਗੀ, ਬਸ ਤੁਸੀਂ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤੇ ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਕਿਸੇ ਮੁਕਾਮ ਨੂੰ ਹਾਸਲ ਕਰਨਾ ਵਾ ਹਨਾ। ਦੇਖੋ, ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਹੁੰਦੀ ਵੀ ਮੈਂ ਮਜਬੂਰੀ ਦੇ ਵਿੱਚ ਵੀਡੀਓ ਪਾਉਣੀ, ਮੇਰਾ ਵੀਡੀਓ ਪਾਉਣਾ ਕੋਈ ਸ਼ੌਂਕ ਨਹੀਂ ਹੈਗਾ। ਤੇ ਸਪੋਰਟ ਕਰਿਆ ਕਰੋ ਤੇ ਬਾਕੀ ਬਲੌਗ ਨਾਲ ਬਣੇ ਰਹੋ। ਤੁਹਾਨੂੰ ਬਲੌਗ ਹੁਣ ਆਪਾਂ ਜਿਹੜਾ ਜਿਹੜਾ ਸੂਟ ਨਹੀਂ ਲਿਆ, ਜਿਹੜਾ ਭੈਣਾਂ ਦੀ ਡਿਮਾਂਡ ਆ, ਤੇ ਆਪਾਂ ਉਹ ਸੂਟ ਲੈ ਕੇ ਵੀਡੀਓ ਬਣਾ ਕੇ ਤੇ ਸ਼ਾਮ ਨੂੰ ਬਲੌਗ ਪਾਵਾਂਗੇ। ਧੰਨਵਾਦ ਜੀ ਸਾਰਿਆਂ ਦਾ। ਘਰੇ ਲਓ ਵੀ ਇੱਥੋਂ ਹੁਣ ਆਪਾਂ ਬਣਾਉਣੇ ਆ ਇਹਨਾਂ ਦਾ ਇੱਥੋਂ ਬਲੌਗ, ਇੱਥੋਂ ਬਾਰ ਦਾ ਸੂਟ ਲੈਣਾ ਵਾ। ਤੇ ਮੈਂ ਕਿਹਾ ਜੇ ਭਾਈ ਮੈਨੂੰ ਕੋਈ ਕਹਿਣ ਲੱਗਾ ਵੀ ਕਿਉਂ ਵੀਡੀਓ ਲੈਤੀ ਸਾਡੇ ਬਾਰਾਂ ਦੀ, ਤੇ ਕਹਿੰਦੇ ਅਸੀਂ ਜ਼ਿੰਮੇਦਾਰ ਆ। ਤੇ ਆਪਾਂ ਹੁਣ ਇਹਨਾਂ ਦੇ ਗੇਟਾਂ ਦੀ ਵੀਡੀਓ ਸ਼ੂਟ ਕਰ ਲੈਣੀ ਇੱਥੋਂ ਸਾਰੀ। ਠੀਕ ਹੈ ਭੈਣੇ, ਓਕੇ। ਲਓ ਤੁਹਾਡਾ ਗੇਟ ਆ ਗਿਆ, ਆ ਰਿਹਾ ਗੇਟ ਆ। ਘਰ ਵਾਲੇ ਕਹਿੰਦੇ ਸਾਡੇ ਗੇਟ ਦੀ ਵੀਡੀਓ ਕਾਹਤੋਂ ਨਹੀਂ ਲੈਤੀ ਤੁਸੀਂ? ਇੱਧਰ ਸਾਰੇ ਘਰ ਆ ਹਲ। ਹੁਣ ਸਾਰਿਆਂ ਦੇ ਗੇਟਾਂ ਦਾ ਸ਼ੂਟ ਲੈ ਲੈਣਾ ਆਪਾਂ। ਲੈ।
ਜਿਹੜੀ ਐਡੀ ਮੋਟੀ
ਧੁੰਦਲੀ ਜੀ ਕਾਹਤੋਂ ਆਉਂਦੀ ਆ? ਉੱਥੇ ਆ ਗਿਆ ਸੀ ਕੋਈ, ਤਾਂ ਹੀ ਸ਼ੂਟ ਨਹੀਂ ਲੈਤਾ। ਤੇ ਉਹ ਕਹਿੰਦੇ ਸਾਡੀ ਗਲੀ ਦੀ ਵੀਡੀਓ ਲੈ ਕੇ ਜਾਓ, ਤੇ ਹੁਣ ਤਾਂ ਕਰਕੇ ਇੰਨਾ ਕੁ ਸ਼ੂਟ ਲੈਤਾ। ਵਿੱਚ ਕੋਈ ਨਾ ਕੋਈ ਆ ਜਾਂਦਾ, ਫਿਰ ਆਪਾਂ ਬਿਨਾਂ ਇਜਾਜ਼ਤ ਤੋਂ ਕਿਸੇ ਨੂੰ ਲੈਂਦੇ ਨਹੀਂ ਵੀਡੀਓ 'ਚ। ਅਗਲਾ ਕਹਿੰਦਾ ਹਨਾ ਸਾਡੀ ਵੀਡੀਓ ਕਿਉਂ ਲਈ, ਕਿੱਧਰੋਂ ਆ ਗਿਆ।
ਜਦੋਂ ਕੁੱਤੇ ਨੇ ਤੇਰੀਆਂ ਲੱਤਾਂ ਫੜ ਲਈਆਂ ਨਾ, ਤੇ ਮੈਂ ਤੇਰੇ ਲਈ ਘੁਮਾ ਦੇਣਾ ਫੋਨ।
ਕਮਾਲ, ਮੈਂ ਕਿਹੜਾ ਕੁੱਤਾ ਵਾ ਬੰਦਾ ਆ।
ਪਤਾ ਨਹੀਂ ਕਾਹ ਤੋਂ ਧੁੰਦਲਾ ਜਿਹਾ ਫੋਨ ਆ। ਚਲੋ ਕੋਈ ਨਹੀਂ, ਜਿਹੋ ਜਿਹਾ ਬਣ ਗਿਆ ਬਣ ਗਿਆ ਬਲੌਗ।
ਧੁੰਦਲਾ ਸੀ।
ਇੱਧਰ ਆ ਗਈ ਹਵੇਲੀ, ਪੁਰਾਣੀ ਹਵੇਲੀ ਪੁਰਾਣੀ। ਹਾਂ, ਹੁਣ ਕਿੱਥੇ ਜਾਣਾ? ਕਿੱਥੇ ਜਾਣਾ?
ਕੈਨੇਡਾ।
ਜਾਣਾ ਨਹੀਂਗਾ, ਉਧਰ ਨਹੀਂ ਜਾਣਾ, ਉਹ ਮੁੰਡੇ ਕੋਲੇ। ਤੈਨੂੰ ਕਿਹਾ ਸੀ।
ਮਤ ਲਗਾ।
ਪਤਾ ਨੀ ਕਿਹੜਾ ਡਾਕਟਰ, ਹਰਪ੍ਰੀਤ ਧਾਲੀਵਾਲ।
ਨਹੀਂ, ਬੱਚਿਆਂ ਦੇ ਜਾਂਦੇ ਮੰਡੀ ਵਾਲੀ ਜਿਹੜੀ।
ਆਹੋ, ਉਹੀ ਆ, ਵਧੀਆ ਡਾਕਟਰ ਆ ਉਹ। ਅੱਜ ਜਾਣ ਨਹੀਂ ਦੇਣਾ ਇਹਨੂੰ, ਇਹ ਜਾ ਕੇ ਜਵਾਕਾਂ ਨੂੰ ਕਰਦਾ ਸ਼ਰਾਰਤਾਂ।